ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਪੰਜਾਬ ਦੀ ਪੰਚਾਇਤੀ ਚੋਣਾਂ ਦਾ ਅੱਜ
ਇਹ ਸੀ ਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ 'ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਜਿਹੜੀ ਉਹ ਤਰੀਕ ਹੈ, ਅੱਜ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਤੋਂ ਬਾਅਦ ਅੱਜ ਉਹ ਅਨਾਉਂਸ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਜਿਹੜੀ ਹੋਰ ਗਰਮ ਹੋ ਜਾਏਗੀ, ਕਿਉਂਕਿ ਅੱਜ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨਗੇ ਤੇ ਪੰਜਾਬ ਦੀ ਸਾਰੀ ਪੰਚਾਇਤੀ ਚੋਣਾਂ ਦੀ ਉਸ ਤਰੀਕ ਨੂੰ ਲੋਕਾਂ ਸਾਹਮਣੇ ਰੱਖ ਕੇ ਉਸ ਪੰਚਾਇਤੀ ਚੋਣਾਂ ਦਾ ਬਿਗੁਲ ਵਜਾਉਣਗੇ। ਤਾਂ ਕਿਤੇ ਆ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਸਾਰੀ ਸਿਆਸਤ ਦਾ ਮਾਹੌਲ ਹੁਣ ਅੱਜ ਤੋਂ ਸ਼ਾਮ ਤੋਂ ਬਾਅਦ ਹੀ ਗਰਮਾਇਆ ਜਾਵੇਗਾ, ਤਾਂ ਇਸ ਤੋਂ ਬਾਅਦ ਹੀ ਸਾਰੀ ਸਿਆਸੀ ਹਲਚਲ ਸ਼ੁਰੂ ਹੋ ਜਾਵੇਗੀ। ਤੋਂ ਗੱਲ ਕਰਦੇ ਹਾਂ ਲੁਧਿਆਣਾ ਦੀ, ਤੇ ਲੁਧਿਆਣਾ ਦੇ ਤਕਰੀਬਨ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਤਕਰੀਬਨ ਨੌ ਸੌ ਸੋਲਾਂ ਤੋਂ ਉੱਪਰ ਜਿਹੜੇ ਪਿੰਡ ਹੈਗੇ ਆ, ਉਹਨਾਂ ਦੀ ਪੰਚਾਇਤੀ ਚੋਣਾਂ ਦਾ ਵੀ ਬਿਗੁਲ ਵਜਿਆ। ਤਾਂ ਗੱਲ ਕਰਦੇ ਹਾਂ, ਇਸ ਟਾਈਮ ਖੜ੍ਹੇ ਹਾਂ ਅਸੀਂ, ਮੌਜੂਦ ਹੈ ਲੁਧਿਆਣਾ ਦੇ ਹੀ ਇੱਕ ਪਿੰਡ ਸ਼ਹੀਦ ਭਗਤ ਸਿੰਘ ਨਗਰ ਵਿਖੇ। ਤਾਂ ਅੱਜ ਸਾਢੇ ਤਿੰਨ ਵਜੇ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਪ੍ਰੈਸ ਕਾਨਫਰੰਸ ਹੋਵੇਗੀ, ਤਾਂ ਉਸ ਤੋਂ ਬਾਅਦ ਪੰਚਾਇਤੀ ਚੋਣਾਂ ਦੀ ਤਰੀਕ ਦਾ ਵੀ ਐਲਾਨਿਆ ਜਾਏਗਾ, ਕਿਸ ਤਰੀਕ ਨੂੰ ਪੰਜਾਬ ਦੀ ਪੰਚਾਇਤੀ ਚੋਣਾਂ ਹੋਣਗੀਆਂ। ਤਾਂ ਆਓ ਗੱਲਬਾਤ ਕਰਦੇ ਹਾਂ ਪਿੰਡ ਸ਼ਹੀਦ ਭਗਤ ਸਿੰਘ ਨਗਰ ਦੇ ਵਾਸੀਆਂ ਨਾਲ, ਆਖਿਰਕਾਰ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਮੁੱਢਲੀ ਸਹੂਲਤਾਂ ਹੁੰਦੀਆਂ ਸੀ, ਕੀ ਉਹਨਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲਿਆ, ਕੀ ਉਹਨਾਂ ਦੀ ਸੀਵਰੇਜ ਪਾਣੀ ਜਿਹੜੀ ਦਰੁਸਤ ਹੋਈ ਸੀ ਕਿ ਨਹੀਂ ਹੋਈ ਸੀ, ਜਾਂ ਉਹਨਾਂ ਜਿਹੜੀ ਸਟਰੀਟ ਲਾਈਟਾਂ ਜਾਂ ਹੋਰ ਜਿਹੜੀਆਂ ਦੂਜੀਆਂ ਮੁੱਢਲੀ ਸਹੂਲਤਾਂ ਜਿਹੜੀਆਂ ਸਰਪੰਚ ਦਿੰਦੇ ਆ, ਕਿ ਉਹਨਾਂ ਨੂੰ ਮਿਲੀਆਂ ਕਿ ਨਹੀਂ ਮਿਲੀਆਂ। ਆਓ ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਨਾਲ। ਸੋ ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਅੱਜ ਤਕਰੀਬਨ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਪੰਚਾਇਤੀ ਚੋਣਾਂ ਦਾ ਉਸ ਤਾਰੀਖ ਦਾ ਐਲਾਨ ਕੀਤਾ ਜਾਵੇਗਾ। ਕਿਤੇ ਕਿਤੇ ਆ ਕੇ ਹੁਣ ਪੰਜਾਬ ਦੀ ਪੰਚਾਇਤੀ ਚੋਣਾਂ ਦਾ ਹੁਣ ਅੱਜ ਤੋਂ ਬਿਗਲ ਬਾਜੂਗਾ, ਤੇ ਤਰੀਕ ਕੀ ਹੋਊਗੀ, ਉਸ ਤੋਂ ਬਾਅਦ ਕੀ ਹਾਲਾਤ ਹੋਣਗੇ, ਚੋਣ ਜਾਬਤਾ ਲੱਗੂਗਾ, ਉਸ ਤੋਂ ਬਾਅਦ ਚੋਣ ਜਾਬਤੇ ਤੋਂ ਬਾਅਦ ਪੰਜਾਬ ਵਿੱਚ ਹਲਚਲ ਹੋਗੀ, ਸਿਆਸੀ ਹਲਚਲ ਸ਼ੁਰੂ ਹੋ ਜਾਏਗੀ। ਅੱਜ ਤੋਂ ਬਾਅਦ ਹੀ ਹਲਚਲ, ਯਾਨੀ ਕਿ ਸਾਢੇ ਤਿੰਨ ਤੋਂ ਬਾਅਦ ਪ੍ਰੈਸ ਕਾਨਫਰੰਸ ਤੋਂ ਬਾਅਦ ਹੀ ਜਦੋਂ ਚੋਣ ਜਾਬਤਾ ਲੱਗੂਗਾ, ਉਸ ਤੋਂ ਬਾਅਦ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਸਿਆਸੀ ਮਾਹੌਲ ਗਰਮਾ ਜਾਊਗਾ। ਆਖਿਰ ਪਿੰਡਾਂ ਦੇ ਲੋਕ ਕਿਸ ਤਰ੍ਹਾਂ ਦਾ ਮਾਹੌਲ ਚਾਹੁੰਦੇ ਆ, ਕੀ ਪਿੰਡਾਂ ਦੇ ਵਿੱਚ ਕੀ ਸਹੂਲਤਾਂ ਹੋਣੀ ਚਾਹੀਦੀਆਂ ਅੱਜ ਦੇ ਦੌਰ ਦੇ ਦੌਰ ਦੇ ਵਿੱਚ, ਜਿਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਕਾਫੀ ਸਹੂਲਤਾਂ, ਕੀ ਉਹ ਸਹੂਲਤਾਂ ਪਿੰਡਾਂ 'ਚ ਮਿਲਦੀਆਂ, ਕੀ ਉਹ ਜਿਹੜੇ ਸਾਬਕਾ ਸਰਪੰਚ ਸੀ ਕੀ ਉਹਨਾਂ ਪਿੰਡਾਂ ਦੇ ਲੋਕਾਂ ਦੀ ਸਹੂਲਤਾਂ ਨੂੰ ਉਹ ਦੇ ਸਕੇ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਕਿ ਉਹ ਸਹੂਲਤਾਂ ਉਹਨਾਂ ਨੂੰ ਹੁਣ ਤੱਕ ਮਿਲਦੀਆਂ ਕਿ ਨਹੀਂ ਮਿਲੀਆਂ। ਆਓ ਇਸ ਬਾਰੇ ਸਾਰੇ ਬਾਰੇ ਗੱਲਬਾਤ ਕਰਦੇ ਹਾਂ। ਅਸੀਂ ਹੁਣ ਪਹੁੰਚ ਚੁੱਕੇ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਪਿੰਡ ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਦੱਸਦੀ ਕਿ ਲੋਕਾਂ ਨਾਲ ਗੱਲਬਾਤ ਕਰਾਵਾਂਗੇ, ਗਰਾਊਂਡ ਰਿਪੋਰਟਾਂ ਦਿਖਾਉਂਦੇ ਅੱਜ ਆਖਰ ਪਿੰਡ ਦੇ ਇਹ ਲੋਕ ਬੈਠੇ ਖੜੇ ਆ। ਇਸ ਟਾਈਮ ਪਿੰਡ ਦੇ ਲੋਕ ਜਿਹੜੇ ਹੈਗੇ ਆ, ਬੇਸ਼ੱਕ ਸ਼ਹਿਰ ਦਾ ਨਾਲ ਦਾ ਇਲਾਕਾ ਹੈਗਾ, ਲੇਕਿਨ ਹਜੇ ਵੀ ਇਹ ਜਿਹੜਾ ਇਲਾਕਾ ਆ ਪਿੰਡ ਦੇ ਵਿੱਚ ਪੈਂਦਾ, ਤੇ ਇਸ ਦੇ ਨਾਲ ਜਿਹੜੇ ਕੁਝ ਦੋ ਤਿੰਨ ਪਿੰਡ ਨਾਲ ਪੈਂਦੇ ਆ, ਮਾਨਕਵਾਲ ਪਿੰਡ ਪੈਂਦਾ, ਧਾਂਦਰਾ ਪਿੰਡ ਪੈਂਦਾ ਆ, ਤਾਂ ਇਸ ਤੋਂ ਨਾਲ ਹੀ ਇਹ ਸ਼ਹੀਦ ਭਗਤ ਸਿੰਘ ਨਗਰ ਔਰ ਭਗਤ ਸਿੰਘ ਪਿੰਡ ਪੈਂਦੇ ਜਿਹੜੇ ਹੈਗੇ ਆ। ਤਾਂ ਆਮ ਲੋਕਾਂ ਦੀ ਸਹੂਲਤਾਂ ਵਾਸਤੇ ਕੀ ਕੀ ਚੀਜ਼ਾਂ ਹੋਣੀ ਚਾਹੀਦੀਆਂ, ਕਿ ਮੌਜੂਦਾ ਜਿਹੜੇ ਸਰਪੰਚ ਸੀ ਕਿ ਉਹਨਾਂ ਨੇ ਇਸ ਪਿੰਡ ਦੇ ਇਲਾਕੇ ਵਾਸੀਆਂ ਵਾਸਤੇ ਕੀ ਉਹ ਸਹੂਲਤਾਂ ਦਿੱਤੀਆਂ ਕਿ ਨਹੀਂ ਦਿੱਤੀਆਂ, ਕਿ ਅੱਜ ਦੇ ਜਿਹੜੇ ਲੋਕ ਹੈ, ਪਿੰਡ ਦੇ ਜਿਹੜੇ ਲੋਕ ਹੈ, ਕਿ ਉਹ ਆਖਿਰਕਾਰ ਆਉਣ ਵਾਲੇ ਪੰਚਾਇਤੀ ਚੋਣਾਂ 'ਚ ਕੀ ਉਹਨਾਂ ਦੀ ਸਮੱਸਿਆ ਹੈਗੀਆਂ, ਕੀ ਉਹ ਚਾਹੁੰਦੇ ਆ। ਤਾਂ ਗੱਲਬਾਤ ਕਰਕੇ ਪਿੰਡ ਦੇ ਸਭ ਤੋਂ ਪਹਿਲਾਂ ਬਜ਼ੁਰਗ ਬੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪਿੰਡ ਦਾ ਕੀ ਨਾਮ ਆਪਣੇ?
ਪਿੰਡ ਦਾ ਨਾਮ ਸ਼ਹੀਦ ਭਗਤ ਸਿੰਘ ਨਗਰ ਹੈ ਜੀ।
ਹਾਂਜੀ, ਕਿਸ ਦੇ ਦਿਓ ਅੱਜ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਣ ਜਾਬਤਾ ਲੱਗੂਗਾ ਤੇ ਪੰਚਾਇਤੀ ਚੋਣਾਂ ਦਾ ਇੱਕ ਤਰੀਕ ਦੱਸੀ ਜਾਵੇ ਕਦੋਂ ਪੰਚਾਇਤੀ ਚੋਣਾਂ, ਕਿਸ ਦੇ ਦਿਓ, ਕਿਹੜਾ ਪਿੰਡ, ਕਿੱਦਾਂ ਤੁਹਾਡੀ ਸਹੂਲਤਾਂ ਹੁੰਦੀਆਂ ਇੱਥੇ?
ਬੜੇ ਚਿਰਾਂ ਤੋਂ ਉਡੀਕ ਸੀਗੀ ਕਿ ਸਰਪੰਚੀ ਚੋਣਾਂ ਹੋਣ, ਕਿਉਂਕਿ ਕਾਫੀ ਚਿਰ ਹੋ ਗਿਆ ਇਹਨਾਂ ਟਾਈਮ ਸੀਗਾ ਦਸੰਬਰ ਦਾ, ਪਰ ਹੁਣ ਆਪਾਂ ਸੱਤ ਅੱਠ ਮਹੀਨੇ ਓਵਰ ਹੋ ਚੁੱਕਾ ਹੈ।
ਹੂੰ ਹੂੰ ਹੂੰ
ਅਤੇ ਸਹੂਲਤਾਂ ਜਿਹੜੀਆਂ ਨੇ, ਜੇ ਅੱਜ ਤੋਂ ਛੇ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਜਿੱਥੇ ਤੁਸੀਂ ਖੜ੍ਹੇ ਹੋ, ਇੱਥੇ ਤੁਸੀਂ ਖੜ੍ਹ ਨਹੀਂ ਸਕਦੇ।
ਜੀ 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 ਹੂੰ
ਟੋਏ ਟਿੱਬੇ, ਹੋਰ ਮਤਲਬ ਕਿਸੇ ਤਰ੍ਹਾਂ ਦੀ ਵੀ ਸਹੂਲਤ ਨਹੀਂ ਸੀ ਇੱਥੇ।
ਕੋਈ ਸੀਵਰੇਜ ਸੀਵਰੇਜ ਵਗੈਰਾ ਕੁਛ ਵੀ ਨਹੀਂ ਸੀ?
ਸੀਵਰੇਜ ਵੀ ਕੁਛ ਨਹੀਂ ਸੀ ਹੈਗਾ, ਨਾ ਸੀਵਰੇਜ, ਨਾ ਪਾਣੀ, ਨਾ ਸਟਰੀਟ ਲਾਈਟਾਂ, ਨਾ ਕੁਛ।
ਅੱਛਾ ਜੀ। ਹੂੰ
ਪਰ ਜਦੋਂ ਅਸੀਂ ਪੂਰਾ ਮਹੱਲੇ, ਸਾਰੇ ਮਹੱਲੇ ਨੇ ਜ਼ੋਰ ਲਾ ਕੇ ਕਿਰਨ ਮੋਹਨ ਜੀ ਨੂੰ ਜਿਤਾਇਆ, ਚੰਗੀਆਂ ਵੋਟਾਂ ਨਾਲ ਜਿਤਾਇਆ, ਅਤੇ ਇਹਨਾਂ ਨੇ ਵੀ ਉਹਦਾ ਮੁੱਲ ਮੋੜਿਆ ਕਿ ਕਾਫੀ ਕੰਮ ਕੀਤਾ ਇਹਨਾਂ ਨੇ।
ਹੂੰ ਹੂੰ ਹੂੰ
ਪਿੰਡ ਦਾ। ਔਰ ਬਾਕੀ ਤਾਂ ਦੇਖੋ ਇਹ ਸਾਰੀ ਉਮਰ ਲੱਗ ਜਾਂਦੀ ਹੈ ਕੰਮ ਹੁੰਦਿਆਂ।
ਜੀ।
ਜਿਸ ਤਰ੍ਹਾਂ ਹੁਣ ਸਾਨੂੰ ਹੁਣ ਸਾਨੂੰ ਲੋੜ ਹੈ ਡਿਸਪੈਂਸਰੀ ਦੀ, ਇੱਥੇ ਬੜੀ ਵਧੀਆ ਲੋੜ ਹੈ। ਜਿਸ ਤਰ੍ਹਾਂ ਡਿਸਪੈਂਸਰੀ ਬਿਲਕੁਲ ਕੋਈ ਨਹੀਂ ਹੈਗੀ।
ਡਿਸਪੈਂਸਰੀ ਹੈ ਨਹੀਂ, ਠੀਕ ਹੈ।
ਜਿਹੜਾ ਸਰਕਾਰ ਵੱਲੋਂ ਚੱਲ ਰਿਹਾ ਜੀ ਉਹ ਮੁਹੱਲਾ ਕਲੀਨਿਕ ਹੈ, ਉਹ ਬਿਲਕੁਲ ਇੱਥੇ ਨਾਂ ਨਿਸ਼ਾਨ ਵੀ ਹੈ ਨਹੀਂ।
ਮੁਹੱਲਾ ਕਲੀਨਿਕ, ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਕਈ ਵਾਰੀ ਡਿਮਾਂਡ ਵੀ ਕਰ ਚੁੱਕੇ ਹਾਂ।
ਜੀ।
ਉਸ ਤੋਂ ਬਾਅਦ ਕੋਈ ਬੱਚਿਆਂ ਦੇ ਖੇਡਣ ਲਈ ਪਾਰਕ ਹੈ ਨਹੀਂ ਗਾ ਅਤੇ ਖਾਲੀ ਪਲਾਟ ਪਏ ਨੇ ਉੱਥੇ, ਵਿਚਾਰੇ ਉਹ ਬੱਚੇ ਖੇਡ ਖੂਡ ਕੇ ਚਲੇ ਜਾਂਦੇ ਨੇ, ਮੀਂਹਾਂ ਦੇ ਵਿੱਚ ਚਿੱਕੜ ਹੁੰਦਾ, ਡਿੱਗ ਡੁੱਗ ਕੇ ਚਲੇ ਜਾਂਦੇ ਨੇ, ਪਰ ਕੋਈ ਪਾਰਕ ਦੀ ਸਹੂਲਤ ਨਹੀਂ ਹੈਗੀ।
ਉਹ ਚਾਹੀਦੀ ਹੈ ਪਾਰਕ ਪਾਰਕ
ਹਾਂਜੀ, ਕੋਈ ਸਕੂਲ ਜਿਹੜਾ ਸਰਕਾਰੀ ਸਕੂਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਰਕਾਰੀ ਸਕੂਲ ਦੀ ਸਕੂਲ ਦੀ ਸਹੂਲਤ ਨਹੀਂ ਹੈਗੀ ਇੱਥੇ ਨੇੜੇ, ਬਿਲਕੁਲ ਕੋਈ ਨਹੀਂ।
ਹੂੰ ਹੂੰ ਜੀ ਜੀ। ਇੱਧਰ ਵੀ ਨੇੜੇ ਨਹੀਂ ਹੈ।
ਮਤਲਬ ਇਹ ਸਹੂਲਤਾਂ ਸਾਨੂੰ ਡਾਕਖਾਨਾ ਖੋਲ੍ਹਿਆ ਸੀ ਸਰਪੰਚ ਸਾਹਿਬ ਨੇ, ਉਹ ਥੋੜ੍ਹਾ ਜਿਹਾ ਅਜੇ ਡਿਵੈਲਪਮੈਂਟ ਹੋ ਰਹੀ ਹੈ, ਅੱਗੋਂ ਦੀ ਅੱਗੋਂ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ।
ਬਾਕੀ ਜਿਹੜਾ ਜਿੰਨਾ ਅੱਜ ਤੱਕ ਇਹਨਾਂ ਨੇ ਕੰਮ ਕਰਾਇਆ ਪੰਜ ਸਾਲਾਂ ਦੇ ਵਿੱਚ, ਮੇਰਾ ਖਿਆਲ ਹੈ ਵੀ ਪਿਛਲੇ ਪੱਚੀ ਸਾਲਾਂ 'ਚ ਕਿਸੇ ਨੇ ਨਹੀਂ ਕਰਾਇਆ।
ਹਾਂ, ਮੈਂ ਕੰਮ ਪੂਰਾ ਕੀਤਾ ਉਹਨਾਂ ਨੇ, ਜੋ ਵਾਅਦੇ ਜੇ ਵਾਅਦੇ ਕੀਤੇ ਸੀ ਤਾਂ ਪੂਰੇ ਹੋਏ ਆ।
ਕੰਮ ਪੂਰਾ ਕੀਤਾ, ਜੋ ਵਾਅਦੇ ਕੀਤੇ ਸੀ ਪੂਰੇ ਕੀਤੇ ਨੇ। ਔਰ ਅੱਗੋਂ ਦੀ ਅੱਗੋਂ ਅੱਜ ਅੱਜ ਦੀ ਤਰੀਕ ਦੇ ਵਿੱਚ ਵੀ ਜਦੋਂ ਆਪਾਂ ਆਵਾਜ਼ ਮਾਰਦੇ ਹਾਂ ਅਤੇ ਇਹ ਤਤਪਰ ਹੁੰਦੇ ਨੇ ਕੰਮ ਕਰਨ ਨੂੰ, ਕੋਈ ਐਸੀ ਗੱਲ ਕੋਈ ਨਹੀਂ।
ਕਦੀ ਇੱਦਾਂ ਤਾਂ ਲੱਗਾ ਵੀ ਜਦੋਂ ਤੁਸੀਂ ਗੱਲ ਕੀਤੀ ਹੈ, ਇਸ ਟਾਈਮ ਮੌਜੂਦਾ ਸਰਪੰਚ ਮੈਡਮ ਹੈਗੇ ਆ, ਤੇ ਕਦੀ ਇੱਦਾਂ ਨਹੀਂ ਕਦੀ ਲੱਗਿਆ ਵੀ ਕੋਈ ਸਿਆਸੀ ਗੱਲ ਤਾਂ ਨਹੀਂ ਕਦੀ ਕੀਤੀ ਇਹਨਾਂ ਨੇ ਵੀ ਤੁਸੀਂ ਫਲਾਣੀ ਪਾਰਟੀ ਨਾਲ ਬਿਲੋਂਗ ਕਰਦੇ ਹੋ, ਤੁਸੀਂ ਫਲਾਣੀ ਪਾਰਟੀ ਨਾਲ, ਇੱਦਾਂ ਕੋਈ ਸਿਆਸੀ ਗੱਲ ਕਦੀ ਹੋਈ?
ਨਾ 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 ਨਾ, ਇੱਥੇ ਸਿਆਸੀ ਮਾਹੌਲ ਹੈ ਹੀ ਨਹੀਂ।
ਮਤਲਬ ਹਾਂ ਹੈ ਹੀ ਨਹੀਂ, ਠੀਕ ਹੈ।
ਇੱਥੇ ਤਾਂ ਇੱਕ ਘਰੇਲੂ ਮਾਹੌਲ ਹੈ ਕਿ ਜਦੋਂ ਮਰਜ਼ੀ ਸਾਨੂੰ ਲੋੜ ਪਈ ਹੈ।
ਹੂੰ
ਹੁਣ ਸਾਡਾ ਭਗਤ ਸਿੰਘ ਨਗਰ 'ਚ ਇਲਾਕਾ ਪੈਂਦਾ, ਲੇਕਿਨ ਇੱਕ ਸ਼ਹੀਦ ਭਗਤ ਸਿੰਘ ਨਗਰ 'ਚ ਪੈਂਦਾ ਸਾਡਾ, ਪਰ ਇਹਨਾਂ ਨੇ ਕਦੇ ਨਹੀਂ ਇਹ ਸੋਚਿਆ ਵੀ ਉੱਧਰਲਾ ਕੋਈ ਬੰਦਾ ਆ ਗਿਆ ਤਾਂ ਵੀ ਇਹ ਕਹਿੰਦੇ ਨੇ ਵੀ ਆਪਣਾ ਕੋਈ ਗੱਲ ਨਹੀਂ ਆਓ।
ਬਿਲਕੁਲ।
ਜਿਹੜਾ ਇੱਥੋਂ ਤੱਕ ਕਿ ਜਿਵੇਂ ਅਜੇ ਮੋਹਰ ਵੀ ਸਰਪੰਚੀ ਦੀ ਮੋਹਰ ਨੂੰ ਮਤਲਬ ਨਹੀਂ ਮੰਨ ਰਹੀ ਸਰਕਾਰ, ਪਰ ਫੇਰ ਵੀ ਇਹ ਇਹਨਾਂ ਨੇ ਕਦੇ ਨਾ ਨਹੀਂ ਕੀਤੀ।
ਹੂੰ
ਜੇ ਕੋਈ ਆ ਜਾਂਦਾ ਹੈ ਨਾ,
ਮਤਲਬ ਪਿੰਡ ਵਾਲੀ ਜਿਹੜੀ ਗੱਲ ਹੁੰਦੀ ਸੀ, ਉਹ ਪਿੰਡ ਵਾਲੀ ਗੱਲ ਸਰਪੰਚ ਨੇ ਮੌਜੂਦਾ ਜਿਹੜੇ ਨਿਭਾਈ ਹੈ ਪੂਰੀ।
ਮੌਜੂਦਾ ਬਿਲਕੁਲ ਨਿਭਾਈ ਹੈ ਜੀ।
ਤੋਂ ਮੈਂ ਨਾ ਹੋਰ ਵੀ ਜਿਹੜੇ ਪਿੰਡ ਦੇ ਲੋਕ ਆ ਬਜ਼ੁਰਗ ਵਾਲੇ। ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ retired D S P Baldev Singh, Punjab police ਚੋਂ ਆ।
ਅੱਛਾ ਜੀ, ਤੁਸੀਂ punjab ਪੁਲਿਸ ਰਿਟਾਇਰ D C D S P ਤੁਸੀਂ ਰਹੇ ਹੋ, ਪਿੰਡ ਦਾ ਤੁਹਾਡਾ ਹੈਗਾ, ਕੀ ਤੁਹਾਨੂੰ ਪੂਰੀਆਂ ਸਹੂਲਤਾਂ ਪਿੰਡ 'ਚ ਮਿਲੀਆਂ?
ਦੇਖੋ ਜੀ, ਇਹ ਇਲਾਕਾ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਨਗਰ, ਇਹਦੇ ਗਿਆਰਾਂ ਵਾਰਡ ਆ
ਜੀ।
ਅਤੇ ਬਹੁਤ ਮੇਰਾ ਸਭ ਤੋਂ ਨੇੜੇ ਤੇੜੇ ਸਾਰੇ ਇਲਾਕਿਆਂ ਚੋਂ ਵੱਡਾ, ਅਤੇ ਘਰ ਦੇ ਕੰਮ ਵੀ ਕਰਨ ਵਿੱਚ ਬੰਦਾ ਮੁਸ਼ਕਲ ਹੋ ਜਾਂਦਾ ਕਈ ਵਾਰੀ।
ਹੂੰ ਹੂੰ ਜੀ ਜੀ।
ਐਡਾ ਵੱਡਾ ਇਲਾਕਾ ਸਾਂਭਣਾ ਇਹ ਸਰਪੰਚ ਸਾਹਿਬ ਨੇ ਬਹੁਤ ਜੋ ਹਿੰਮਤ ਨਾਲ ਸੀਵਰੇਜ ਦੀ ਅਤੇ ਜਿਹੜੀਆਂ ਗਲੀਆਂ ਪੱਕੀਆਂ ਕਰਾਈਆਂ।
ਹੂੰ ਸਾਰੀ ਸਹੂਲਤਾਂ।
ਤਕਰੀਬਨ ਵਿਰਲਾ ਵਾਂਝੇ ਗਲੀਆਂ ਰਹਿ ਗਈਆਂ, ਉਹ ਵੀ ਆਹ ਕੁਝ ਸਮੇਂ ਤੋਂ ਆਮ ਪਾਰਟੀ ਸਰਕਾਰ ਹੈ ਜਿਹੜੀ, ਉਹਨੇ ਪੰਚਾਇਤਾਂ ਭੰਗ ਹੋਣ ਕਾਰਨ ਉਹ ਕੰਮ ਰੁਕਣ ਕਰਕੇ ਉਹ ਰਹਿ ਗਈਆਂ, ਨਹੀਂ ਤਾਂ ਹੋ ਸਕਦਾ ਉਹ ਵੀ ਕੋਈ ਸੌ ਪਰਸੈਂਟ ਬਣ ਜਾਂਦੀਆਂ।
ਉਹ ਵੀ ਮੁਕੰਮਲ ਹੋ। ਅੱਛਾ, ਇਹ ਜ਼ਿਆਦਾਤਰ ਮੈਂ ਹੁਣ ਇੱਕ ਗੱਲ ਦੇਖਣ ਨੂੰ ਆਈ ਆ, ਆਮ ਪਿੰਡਾਂ ਦੇ ਵਿੱਚ ਇੱਕ ਸ਼ਾਮਲਾਟ ਜਗ੍ਹਾ ਹੁੰਦੀ ਹੈ, ਸ਼ਾਮਲਾਟ ਜਗ੍ਹਾ ਹੈ ਕਿ ਪਾਰਕ ਹੈ ਕਿ ਡਿਸਪੈਂਸਰੀ ਤੁਹਾਨੂੰ ਸਹੂਲਤ ਹੈਗੀ ਇੱਥੇ?
ਨਾ ਤਾਂ ਡਿਸਪੈਂਸਰੀ ਹੈ ਕੋਈ ਨੇੜੇ, ਜਿਸ ਹਿਸਾਬ ਨਾਲ ਇਲਾਕਾ ਇਲਾਕੇ ਦੀ ਆਬਾਦੀ ਜਿਸ ਹਿਸਾਬ ਨਾਲ ਵਧੀ ਆ, ਉਸ ਹਿਸਾਬ ਨਾਲ ਸਹੂਲਤ ਕੋਈ ਡਿਸਪੈਂਸਰੀ ਨੇੜੇ ਹੈ ਨਹੀਂ। ਅਤੇ ਜਿਹੜਾ ਡਾਕਖਾਨਾ, ਸਬ ਡਾਕਖਾਨਾ ਇਹਨਾਂ ਨੇ ਖੋਲ੍ਹਿਆ ਸੀ, ਉਹ ਵੀ ਕੁਝ ਦਿਨਾਂ ਤੋਂ ਹੁਣ ਮੇਰਾ ਇੱਥੇ ਜਿਹੜੀ ਦੁਕਾਨ ਸੀਗਾ ਉਹ ਬੰਦ ਚੱਲ ਰਿਹਾ।
ਮੌਜੂਦਾ ਹੁਣ ਤੁਹਾਨੂੰ ਕੀ ਕਿਸ ਚੀਜ਼ ਦੀ ਲੋੜ ਪੈਂਦੀ, ਕਿਸ ਚੀਜ਼ ਦੀ ਲੋੜ ਹੈ?
ਹੁਣ ਜ਼ਿਆਦਾ ਤਾਂ ਇਹੀ ਆ ਵੀ ਸਾਨੂੰ ਸਿਹਤ ਸਹੂਲਤ ਵਾਸਤੇ ਡਿਸਪੈਂਸਰੀ ਅਤਿ ਜ਼ਰੂਰੀ ਆ।
ਸਿਹਤ ਸਹੂਲਤ, ਠੀਕ ਹੈ। ਤੋ ਸਿਹਤ ਸਹੂਲਤ ਦੀ ਗੱਲ ਕੀਤੀ ਗਈ ਪਿੰਡ ਦੇ ਵਿੱਚ, ਹਜੇ ਬੇਸ਼ੱਕ ਸ਼ਹਿਰਾਂ ਦੇ ਵਿੱਚ ਪੰਜਾਬ ਦੀ ਮਾਨ ਸਰਕਾਰ ਦੁਆਰਾ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ, ਲੇਕਿਨ ਅੱਜ ਵੀ ਪਿੰਡਾਂ ਦੇ ਵਿੱਚ ਸਿਹਤ ਸਹੂਲਤ ਦੀ ਗੱਲ ਕੀਤੀ ਵੀ ਡਿਸਪੈਂਸਰੀ ਨਹੀਂ ਹੈ। ਸੋ ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਾਂਗਾ ਜਿਹੜੇ ਸਰਪੰਚ ਹੈਗੇ ਮੈਡਮ, ਗੱਲਬਾਤ ਕਰਾਂਗਾ ਕਿਉਂਕਿ ਮੇਨ ਕੰਮ ਸਰਪੰਚ ਦਾ ਹੁੰਦਾ, ਚਾਹੇ ਸਾਬਕਾ ਹੋਣ ਚਾਹੇ ਮੌਜੂਦਾ ਹੋਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਿਰਨ ਜੀ, ਕਿਰਨ ਕੁਮਾਰੀ।
ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਬੜੇ ਲੋਕ ਤੁਹਾਡੇ ਪਿੰਡ ਦੇ ਲੋਕ ਕਹਿੰਦੇ ਇਹ ਕੰਮ ਤੁਸੀਂ ਬਹੁਤ ਕਰਾਇਆ, ਚਾਹੇ ਤੁਸੀਂ ਮੌਜੂਦਾ ਸੀ ਸਾਬਕਾ ਜਿੱਦਾਂ ਮਰਜ਼ੀ, ਲੇਕਿਨ ਹਜੇ ਵੀ ਪਿੰਡ ਦੇ ਵਿੱਚ ਡਿਸਪੈਂਸਰੀ ਨਹੀਂ ਹੈ। ਸਿਹਤ ਸਹੂਲਤ ਦੀ ਗੱਲ ਕੀਤੀ, ਇੱਕ ਪਾਰਕ ਦੀ ਗੱਲ ਕੀਤੀ ਗਈ ਹੈ, ਬਾਕੀ ਤੁਸੀਂ ਕੰਮ ਸੀਵਰੇਜ ਪਾਣੀ ਸਭ ਕੁਛ ਵਧੀਆ ਕੀਤਾ, ਸਾਫ਼ ਪਾਣੀ ਵੀ ਲੋਕਾਂ ਨੂੰ ਮਿਲਦਾ ਪਿਆ, ਲੇਕਿਨ ਜਿਹੜੇ ਬਜ਼ੁਰਗ ਲੋਕ ਹੁੰਦੇ ਜਾਂ ਛੋਟੇ ਬੱਚੇ ਹੁੰਦੇ, ਇੱਕ ਕਹਿੰਦੇ ਸਰਕਾਰੀ ਸਕੂਲ ਨਹੀਂ ਨੇੜੇ ਹੈਗਾ, ਇੱਕ ਇੱਥੇ ਡਿਸਪੈਂਸਰੀ ਆ ਸਿਹਤ ਉਹ ਸਿਹਤ ਵਾਸਤੇ ਕੋਈ ਨੇੜੇ ਨਹੀਂ ਹੈ, ਨਾ ਹੀ ਕੋਈ ਸਰਕਾਰੀ ਸਕੂਲ ਨੇੜੇ।
ਸਭ ਤੋਂ ਪਹਿਲਾਂ ਮੈਂ ਨਗਰ ਨਿਵਾਸੀਆਂ ਦਾ ਹੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਪੱਖ ਦੇ ਵਿੱਚ ਮਤਲਬ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਸਾਡਾ ਸਰਪੰਚ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਨੂੰ ਉਹਨਾਂ ਨੇ ਚੰਗੇ ਦੱਸਿਆ ਤੇ ਮੈਂ ਸਿਰ ਝੁਕਾ ਕੇ ਉਹਨਾਂ ਦਾ ਸਤਿਕਾਰ ਕਰਦੀ ਹਾਂ ਇਸ ਗੱਲ ਨੂੰ ਲੈ ਕੇ। ਤੇ ਬਾਕੀ ਜਿੱਦਾਂ ਕਿ ਤੁਸੀਂ ਪੁੱਛਦੇ ਹੀ ਹੋ ਪਿੰਡ ਨਿਵਾਸੀਆਂ ਨੂੰ ਕਿ ਇੱਥੇ ਦੀਆਂ ਪ੍ਰੋਬਲਮਸ, ਐਕਚੁਅਲ ਦੇ ਵਿੱਚ ਸਾਡੇ ਰਾਜ ਵਿੱਚ ਜਿਹੜਾ ਸਾਡੇ ਕਾਰਜਕਾਲ ਦੇ ਵਿੱਚ ਅਸੀਂ ਇੱਥੇ ਸੀਵਰੇਜ ਕੰਪਲੀਟ ਕਰ ਦਿੱਤਾ, ਪੀਣ ਦਾ ਪਾਣੀ ਤੇ ਸਟਰੀਟ ਲਾਈਟਸ ਤੇ ਇੰਟਰਲੋਕਿੰਗ ਟਾਈਲਸ ਦੀਆਂ ਜਿਹੜੀਆਂ ਗਲੀਆਂ ਸੀਗੀਆਂ ਉਹ ਹੋ ਗਈਆਂ ਹੈਗੀਆਂ, ਤੇ ਤੀਹ ਚਾਲੀ ਪਰਸੈਂਟ ਜਿਹੜਾ ਗਲੀਆਂ ਦਾ ਕੰਮ ਰਹਿੰਦਾ ਹੈਗਾ ਆ ਤੇ ਉਹ ਵੀ ਹੋ ਜਾਏਗਾ ਅਗਰ ਜੇ ਮੇਰੇ ਪਿੰਡ ਨਿਵਾਸੀਆਂ ਨੇ ਮੈਨੂੰ ਦੁਬਾਰਾ ਦੀ ਮੌਕਾ ਦਿੱਤਾ ਸਾਨੂੰ।
ਹਾਂ, ਨਹੀਂ ਚਲੋ ਸੀਵਰੇਜ ਪਾਣੀ ਦੀ ਠੀਕ ਹੈ, ਪਹਿਲਾਂ ਵੀ ਲੋਕੀ ਗੱਲ ਵੀ ਬਹੁਤ ਅੱਛਾ ਤੁਹਾਡਾ ਸੀਵਰੇਜ ਪਾਣੀ ਦੀ ਸੰਭਾਲ ਕੇ ਰੱਖਿਆ ਤੁਸੀਂ, ਮੁੱਢਲੀ ਜਿਹੜੀ ਸਹੂਲਤਾਂ ਹੁੰਦੀਆਂ ਆਮ ਸੀਵਰੇਜ, ਸਾਫ਼ ਪਾਣੀ ਪੀਣ ਦੀਆਂ, ਸਟਰੀਟ ਲਾਈਟਾਂ ਦੀ, ਉਹ ਕਹਿੰਦੇ ਮੁਕੰਮਲ ਹੈਗੀਆਂ, ਲੇਕਿਨ ਹਜੇ ਵੀ ਕੁਛ ਮੈਂ ਗਲੀਆਂ ਦੇਖੀਆਂ, ਹਜੇ ਵੀ ਕੁਛ ਕਮੀਆਂ ਹੈਗੀਆਂ। ਕੀ ਲੱਗ ਰਿਹਾ ਜਿੱਥੇ ਤੁਸੀਂ ਗੱਲ ਕੀਤੀ ਵੀ ਮੌਕਾ ਦੇਣਗੇ ਕਿ ਇਸ ਤੁਹਾਡੇ ਕਾਰਜਕਾਲ ਦੌਰਾਨ ਕੀ ਤੁਹਾਨੂੰ ਇਹ ਜਿਹੜੀ ਪੈਂਡਿੰਗ ਸੀ ਇਹ ਲੋਕਾਂ ਦੀ ਸਹੂਲਤਾਂ ਇਹ ਕਿਉਂ ਨਹੀਂ ਹੋਈ, ਕਾਰਨ ਕੀ ਰਿਹਾ?
ਦੇਖੋ ਜੀ, ਜੇ ਆਪਾਂ ਪਿੰਡ ਨੂੰ ਲੈ ਕੇ ਚੱਲੀਏ ਤਾਂ ਪਿੰਡ ਇੱਕ ਸਾਡਾ ਪਰਿਵਾਰ ਮੰਨਦੇ ਹਾਂ ਅਸੀਂ, ਕਿਉਂਕਿ ਪਿੰਡ ਦੇ ਮੁਖੀ ਹੋਣ ਕਰਕੇ ਅਸੀਂ ਪਿੰਡ ਦੇ ਸਰਪੰਚ ਹੈਗੇ ਹਾਂ ਤੇ ਇਹ ਸਾਡਾ ਪਰਿਵਾਰ ਹੈਗਾ ਆ। ਮੈਂ ਅਸੀਂ ਇਸ ਕੀਤੇ ਹੋਏ ਜਿਹੜੇ ਵੀ ਵਿਕਾਸ ਹੋਇਆ, ਮੈਂ ਇਹਨੂੰ ਵਿਕਾਸ ਨਹੀਂ ਮੰਨਦੀ, ਕਿਉਂਕਿ ਮੇਰੇ ਸਕੂਲ ਮੇਰੇ ਪਿੰਡ ਦੇ ਵਿੱਚ ਨਾ ਤਾਂ ਸਕੂਲ ਦੀ ਸਹੂਲਤ ਹੈਗੀ ਆ, ਨਾ ਡਿਸਪੈਂਸਰੀ, ਨਾ ਕੋਈ ਖੇਡ ਦਾ ਮੈਦਾਨ ਹੈਗਾ ਆ, ਤੇ ਮੈਨੂੰ ਇਹ ਗੱਲ ਬਹੁਤ ਖਲਦੀ ਆ। ਮੈਂ ਪੰਜਾਂ ਸਾਲਾਂ 'ਚ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇਹ ਕਾਰਨ ਸਾਡੇ ਪਿੰਡ ਨੂੰ ਕੋਈ ਵੀ ਸਰਕਾਰੀ ਸਾਡੇ ਪਿੰਡ 'ਚ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਸਾਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ।
ਇਹ ਕਾਰਨ ਕੀ ਕਾਰਨ ਕੀ ਬਣੇ ਕਿਉਂ ਨਹੀਂ?
ਮੇਰੇ ਪਿੰਡ ਵਿੱਚ ਗਰੀਬੀ ਤਬਕਾ ਬਹੁਤ ਜ਼ਿਆਦਾ ਆ ਔਰ ਬੱਚੇ ਵੀ ਕਾਫੀ ਅਨਪੜ੍ਹਤਾ ਦੇ ਸ਼ਿਕਾਰ ਹੋ ਰਹੇ ਆ ਤੇ ਆਉਣ ਵਾਲੀ ਪੀੜ੍ਹੀ ਨੂੰ ਇਹਦਾ ਬਹੁਤ ਅਸਰ ਹੋ ਰਿਹਾ। ਔਰ ਮੈਨੂੰ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਗੱਲ ਖਲਦੀ ਹੈ ਕਿ ਮੈਂ ਇੱਕ ਸਕੂਲ ਵੀ ਨਹੀਂ ਲਿਆ ਸਕੀ, ਕਿਉਂ ਮੈਂ ਬਹੁਤ ਜ਼ਿਆਦਾ ਮਜਬੂਰ ਹਾਂ।
ਜੋਸ਼ ਹੈ, ਜਜ਼ਬਾ ਹੈ, ਲੇਕਿਨ ਹੋਇਆ ਨਹੀਂ ਕੰਮ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੁਣ ਅੱਜ ਹੋ ਸਕਦਾ ਸਾਢੇ ਤਿੰਨ ਤੋਂ ਬਾਅਦ ਚੋਣ ਜਾਬਤਾ ਲੱਗ ਜੂਗਾ, ਕਿਉਂਕਿ ਅੱਜ ਇਲੈਕਸ਼ਨ ਕਮਿਸ਼ਨ ਦੇ ਆਪਣੇ ਸਰਪੰਚੀ ਚੋਣਾਂ ਵਾਸਤੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਆ ਔਰ ਅੱਜ ਹੀ ਤਰੀਕ ਅਨਾਉਂਸ ਹੋ ਜਾਏਗੀ ਅਕਤੂਬਰ ਦੀ, ਕਿਸ ਤਰੀਕ ਨੂੰ ਪੰਚਾਇਤੀ 'ਚ ਪੰਜਾਬ ਚੋਣਾਂ ਹੋਣਗੀਆਂ। ਕੀ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਸਲੇ ਨੂੰ ਵੀ ਪੰਚਾਇਤੀ ਸ਼ੁਰੂ ਹੋ ਗਈਆਂ ਤੇ ਕਿਸ ਡੇਟ ਨੂੰ ਹੋਣਗੀਆਂ, ਤੇ ਉਸ ਤੋਂ ਬਾਅਦ ਕੀ ਆਪਣੇ ਇਸ ਏਰੀਆ ਦਾ ਕੀ ਤੁਸੀਂ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਪਿੰਡ ਦੀ ਮੁਖੀ ਹੋਣ ਦੇ ਨਾਤੇ, ਪਿੰਡ ਦੇ ਸਰਪੰਚ ਅਸੀਂ ਹੋਣ ਦੇ ਨਾਤੇ ਇਹੀ ਚਾਹਾਂਗੇ ਕਿ ਪਿੰਡ ਦਾ ਵਿਕਾਸ ਹੋਵੇ, ਚਾਹੇ ਕੋਈ ਵੀ ਪਾਰਟੀ ਹੋਵੇ, ਉਹ ਸਾਡੇ ਪਿੰਡ ਦੇ ਜਿਹੜੇ ਸਾਡੀ ਪਬਲਿਕ ਹੈਗੀ ਆ ਉਹਨਾਂ ਦਾ ਫਾਇਦਾ ਹੋਣਾ ਚਾਹੀਦਾ ਆ। ਤੇ ਜੇ ਮੈਂ ਇਹੀ ਕਹਿੰਦੀ ਆ ਕਿ ਅਗਰ ਇਹ ਅਕਤੂਬਰ ਦੀ ਸੋਲਾਂ, ਸਤਾਰਾਂ, ਅਠਾਰਾਂ, ਜਿਵੇਂ ਕਿ ਆਪਣੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ ਕਿ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਤੇ ਅਗਰ ਚੋਣਾਂ ਹੁੰਦੀਆਂ ਨੇ, ਅਗਰ ਸਾਨੂੰ ਦੁਬਾਰਾ ਦੀ ਮੌਕਾ ਮਿਲਦਾ ਹੈ ਤੇ ਮੈਂ ਜ਼ਰੂਰ ਸੇਵਾ 'ਚ ਹਾਜ਼ਰ ਰਹੂੰਗੀ ਆਪਣੇ ਪਿੰਡ ਨਿਵਾਸੀਆਂ ਦੇ।
ਸੋ ਦੱਸੀ ਕਿ ਇਹ ਲੁਧਿਆਣਾ ਦੇ ਮਾਨਕਵਾਲ ਪਿੰਡ ਪੈਂਦਾ ਸ਼ਹੀਦ ਭਗਤ ਸਿੰਘ ਨਗਰ ਦੇ ਸਰਪੰਚ ਹੈ ਕਿਰਨ ਮੋਹਨ ਜੀ ਨੇ ਦੱਸੀ ਕਿ ਬੇਸ਼ੱਕ ਪਿੰਡ ਵਾਸੀ ਕਹਿ ਰਹੇ ਆ ਵੀ ਇੱਥੇ ਸੀਵਰੇਜ ਦੀ ਪ੍ਰੋਬਲਮ ਸੀ, ਸਾਫ਼ ਪਾਣੀ ਪੀਣ ਦੀ ਪ੍ਰੋਬਲਮ ਸੀ, ਸਟਰੀਟ ਲਾਈਟਾਂ ਦੀ ਪ੍ਰੋਬਲਮ ਸੀ, ਮੁਕੰਮਲ ਉਹ ਬਕਾਇਦਾ ਲੋਕਾਂ ਨੂੰ ਉਹ ਮੁਹ ਜਿਹੜੀਆਂ ਮੁਹੱਈਆ ਸੀ ਸਹੂਲਤਾਂ ਉਹ ਬਿਲਕੁਲ ਮੁਹੱਈਆ ਕਰਵਾਈਆਂ। ਤੇ ਕਿਤੇ ਕਿਤੇ ਆ ਕੇ ਹਜੇ ਵੀ ਜਿਹੜੇ ਪਿੰਡ ਦੇ ਲੋਕ ਹੈ ਔਰ ਖੁਦ ਸਰਪੰਚ ਨੇ ਖੁਦ ਬੋਲਿਆ ਵੀ ਸਿਹਤ ਸੁਵਿਧਾਵਾਂ ਦੀ ਇੱਕ ਡਿਸਪੈਂਸਰੀ ਦੀ, ਇੱਕ ਸਰਕਾਰੀ ਸਕੂਲ ਦੀ ਇੱਥੇ ਲੋੜ ਸੀ, ਲੇਕਿਨ ਮੌਜੂਦਾ ਕਾਰਜਕਾਲ ਦੌਰਾਨ ਉਹ ਪਿੰਡ ਦੇ ਵਾਸੀਆਂ ਨੂੰ ਪੂਰਾ ਨਹੀਂ ਕਰਾ ਸਕੇ। ਕੋਈ ਰਾਜਨੀਤਿਕ ਸਮੱਸਿਆ ਵੀ ਜਾਂ ਜਗ੍ਹਾ ਨਹੀਂ ਸੀ ਪਿੰਡ ਦੀ। ਕਿਤੇ ਜਾ ਕੇ ਹੁਣ ਆਸ ਵੀ ਜਾਗੀ ਹੈ ਵੀ ਹੁਣ ਜਿਹੜੇ ਪੰਚਾਇਤੀ ਚੋਣਾਂ ਹੋਣਗੀਆਂ, ਅਗਰ ਪਿੰਡ ਵਾਸੀ ਉਹਨਾਂ ਨੂੰ ਦੁਬਾਰਾ ਮੌਕਾ ਦਿੰਦੇ ਤੇ ਆਉਣ ਵਾਲੇ ਸਮੇਂ 'ਚ ਇਸ ਪਿੰਡ ਦੇ ਵਿੱਚ ਤੁਹਾਨੂੰ ਡਿਸਪੈਂਸਰੀ ਔਰ ਇੱਕ ਪਾਰਕ ਦੇਖਣ ਨੂੰ ਮਿਲ ਸਕਦਾ ਹੈ। ਫਿਰ ਵੀ ਗੱਲਬਾਤ ਕਰਨ ਜ਼ਰੂਰ। ਮਤਲਬ ਕੀ ਨਾਮ ਤੁਹਾਡਾ ਜੀ?
ਉਧਰ ਕਰੋ ਗੱਲ, ਉਹ ਮੁੰਡੇ ਨਾਲ ਗੱਲ ਕਰੋ।
ਕੀ ਮੈਂ ਕੀ ਨਾਮ ਤੁਹਾਡਾ ਜੀ?
ਨਹੀਂ ਤੇ ਡਰਦੇ ਆ ਹੈਂ।
ਮੈਂ ਕੀ ਤੁਹਾਡੇ ਪਿੰਡ ਤੁਹਾਨੂੰ ਸਾਰੀ ਸਹੂਲਤਾਂ ਮਿਲਦੀਆਂ ਪਿੰਡ 'ਚ?
ਹਾਂਜੀ ਹਾਂਜੀ।
ਹੂੰ ਤੇ ਹੋਰ ਤੁਹਾਨੂੰ ਤੁਹਾਨੂੰ ਮੇਨ 'ਚ ਕੀ ਹੈ, ਪਾਰਕ ਚਾਹੀਦਾ ਕਿ ਨਹੀਂ ਚਾਹੀਦਾ?
ਸਾਨੂੰ ਪਾਰਕ ਵੀ ਚਾਹੀਦਾ, ਸਕੂਲ ਚਾਹੀਦਾ ਬਾਰ੍ਹਵੀਂ ਤੱਕ ਸਰਕਾਰੀ।
ਅੱਛਾ, ਸਕੂਲ ਚਾਹੀਦਾ, ਸਕੂਲ ਦੀ ਬਹੁਤ ਲੋੜ ਹੈ,
ਹਾਂ, ਅਤੇ ਬਾਕੀ ਡਿਸਪੈਂਸਰੀ ਹੋਣੀ ਚਾਹੀਦੀ।
ਡਿਸਪੈਂਸਰੀ ਹੈ ਨਹੀਂ ਇੱਥੇ। ਕੀ ਜਿਹੜੇ ਤੁਹਾਡੇ ਮੌਜੂਦਾ ਸਰਪੰਚ ਪਹਿਲਾਂ ਕੰਮ ਕਰਦੇ ਸੀ, ਪੂਰਾ ਕਰਦਾ
ਕਰਦੇ ਆ।
ਕਦੀ ਕਦੀ?
ਜਿਹੜਾ ਜਿਹੜਾ ਹੀ ਹੁਣ ਇਹਨਾਂ ਨੂੰ ਮਿਲੇ, ਉਹ ਤਾਂ ਜਗ੍ਹਾ ਹੀ ਨਹੀਂ ਹੈ, ਤਾਂ ਫਿਰ ਇਹ ਕੀ ਕਰਨ? ਇਹਨਾਂ ਨੂੰ ਜਗ੍ਹਾ ਪਹਿਲਾਂ ਦਿੱਤੀ ਜਾਵੇ ਤਾਂ ਹੀ ਇਹ ਬਣਾਉਣਗੇ।
ਹੂੰ ਤੇ ਜੇ ਪਿੰਡ ਜਗ੍ਹਾ ਹੀ ਨਹੀਂ ਫਿਰ ਡਿਸਪੈਂਸਰੀ ਬਣ ਜੂਗੀ ਨਹੀਂ ਬਣੂਗੀ?
ਨਹੀਂ, ਫਿਰ ਕਿੱਥੋਂ ਬਣ ਜਾਊਗੀ? ਜਾਂ ਇਹਨਾਂ ਨੂੰ ਪੈਸੇ ਮਿਲਣਗੇ ਤਾਂ ਬਣੂਗੀ, ਜਾਂ ਜਗ੍ਹਾ ਮਿਲੂਗੀ ਤਾਂ।
ਫੰਡ ਦੀ ਕਮੀ ਰਹੀ ਹੈ, ਫੰਡ ਨਹੀਂ ਮਿਲੇ ਸਰਪੰਚ ਨੂੰ ਤੁਹਾਡੇ।
ਹੈਂ, ਕਮੀ ਹੀ ਹੈ। ਉਹ ਕਦੋਂ ਮਿਲਿਆ? ਮਿਲਿਆ ਹੁੰਦਾ ਤਾਂ ਬਣਾਈ ਦਿੰਦੇ ਵਿਚਾਰੇ।
ਜੇ ਫੰਡ ਮਿਲਦੇ ਤਾਂ ਇਹ ਇਹਦੀ ਨੁਹਾਰ ਹੋਰ ਵਧੀਆ ਹੋ ਸਕਦੀ ਸੀ ਪਿੰਡ ਦੀ।
ਨਾ, ਬਿਲਕੁਲ ਹੋ ਜਾਂਦੀ।
ਅ, ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਲੈਕਸ਼ਨ, ਅੱਜ ਚੋਣ ਜਾਬਤਾ ਲੱਗ ਜਾਣਾ ਤੇ ਪਿੰਡ ਦੀਆਂ ਸਰਪੰਚੀ ਦੀਆਂ ਅੱਜ ਤਰੀਕ ਅੱਜ ਸਾਹਮਣੇ ਆ ਜਾਣੀ ਵੀ ਕਿਸ ਤਰੀਕ ਨੂੰ ਪਿੰਡ ਪੰਜਾਬ ਦੀਆਂ ਪੰਚਾਇਤੀ ਚੋਣਾਂ ਹੋਣਗੀਆਂ। ਅ, ਪਿੰਡ ਦੀ ਤੁਹਾਡੇ ਮੇਨ ਮੁੱਢਲੀ ਤੁਹਾਡੀ ਸਮੱਸਿਆ ਬਾਰੇ ਦੱਸੋ ਕੀ ਹੈ?
ਦੇਖੋ ਜੀ, ਬਾਕੀ ਸਮੱਸਿਆਵਾਂ ਤਾਂ ਸਰਪੰਚ ਸਾਹਿਬ ਨੇ ਹੱਲ ਕਰਾਤੀਆਂ ਜੀ ਐਤਕੀ। ਸੀਵਰੇਜ ਵੀ ਆਪਣੇ ਆਏ, ਗਲੀਆਂ ਵੀ ਬਹੁਤ ਪੱਕੀਆਂ ਕਰਤੀ ਸੀ, ਸਟਰੀਟ ਲਾਈਟ ਵੀ ਹੋ ਗਈ ਤਿਆਰ ਜੀ ਆਪਣੇ ਸਾਰੀਆਂ। ਮੇਨ ਤੁਹਾਡੇ ਸਾਡੇ ਦਿੱਕਤ ਸਾਰੀ ਹੈ ਸਿਹਤ ਸਹੂਲਤਾਂ ਦੀ ਸਭ ਤੋਂ ਜ਼ਿਆਦਾ। ਇੱਕ ਬੱਚਿਆਂ ਨੂੰ ਸਕੂਲ ਨਹੀਂ ਹੈ ਇਸ ਏਰੀਏ ਦੇ ਵਿੱਚ, ਬਹੁਤ ਦੂਰ ਜਾਂ ਧਾਂਦਰੇ ਜਾਂ ਫਿਰ ਅੱਗੇ ਖੇੜੀ ਚਮੇੜੀ ਜਾਣਾ ਪੈਂਦਾ ਜੀ ਪੜ੍ਹਨ ਬੱਚਿਆਂ ਨੂੰ। ਉਹ ਦਿੱਕਤ ਆ ਰਹੀ ਹੈ ਜੀ ਸਾਨੂੰ, ਇਸ ਪਰੇਸ਼ਾਨੀ ਆ ਰਹੀ ਹੈ ਥੋੜ੍ਹੀ ਜਿਹੀ। ਹਾਂਜੀ।
ਕਦੀ ਕੰਮ ਕਦੀ ਨਾ ਕਰਤੀ ਤੁਹਾਡੇ ਸਰਪੰਚ ਨੇ ਕਦੀ ਕੰਮ?
ਨਹੀਂ ਜੀ ਨਹੀਂ, ਨਾ ਨਹੀਂ ਕੀਤੀ ਜੀ ਰਾਤ ਨੂੰ ਨਹੀਂ ਜੀ, ਇਹਨਾਂ ਨੇ ਕਦੀ ਅੱਜ ਤੱਕ ਕਦੀ ਨਾ ਨਹੀਂ ਕੀਤੀ ਜੀ, ਕਦੇ ਨਾ ਨਹੀਂ ਕੀਤੀ ਜੀ ਅੱਜ ਤੱਕ।
ਕਦੀ ਨਾ ਨਹੀਂ ਕੀਤੀ। ਅ, ਸੋ ਪਿੰਡ ਦੇ ਲੋਕ ਹੈ, ਅ, ਕੁਛ ਖਾਸ ਲੱਗੀ ਤੁਹਾਨੂੰ ਵੀ ਇੱਥੇ ਆਹ ਪਿੰਡ 'ਚ ਕਮੀ ਹੈਗੀ ਹੈ ਜਿਹੜੀ ਸਰਪੰਚ ਤੁਹਾਡੇ ਮਹਿਲਾ ਸਰਪੰਚ ਹੈ ਉਹਨੇ ਪੂਰੀ ਨਹੀਂ ਕੀਤੀ? ਤੁਸੀਂ ਕਿਹਾ ਲੋਕਾਂ ਨੇ ਪਰ ਪੂਰੀ ਨਹੀਂ ਹੋਈ, ਕਦੀ ਹੈ ਕਦੀ?
ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਜੀ।
ਪੂਰੀ ਹੈ।
ਆਪਾਂ ਬਹੁਤ ਜ਼ਿਆਦਾ ਖੁਸ਼ ਹਾਂ।
ਪਾਣੀ ਸਾਫ਼ ਮਿਲਦਾ ਪੀਣ ਨੂੰ?
ਹਾਂਜੀ, ਪਾਣੀ ਵੀ ਮਿਲਦਾ।
ਪਾਣੀ ਸਾਫ਼ ਮਿਲਦਾ? ਲਾਈਟਾਂ, ਸਟਰੀਟ ਲਾਈਟਾਂ ਹੈਗੀਆਂ?
ਹਾਂਜੀ, ਲਾਈਟ ਵੀ ਆ। ਬਾਕੀ ਇਹ ਆ ਵੀ ਸਰਪੰਚ ਹੋਣ ਦੇ ਨਾਤੇ ਜਿੱਦਾਂ ਭੈਣ ਭਾਈਆਂ ਵਾਂਗੂ ਅਸੀਂ ਬਹੁਤ ਵਧੀਆ, ਸਾਡੇ ਨਾਲ ਦੁੱਖ ਦੇ ਸੁੱਖ ਦੇ ਝੱਟ ਜਾਂਦੇ ਆ, ਬਹੁਤ ਵਧੀਆ ਬੰਦੇ ਆ।
ਕਮੀ ਕੀ ਇਸ ਸਾਡੇ ਇਲਾਕੇ 'ਚ, ਕੀ ਸਮੱਸਿਆ ਕੀ ਲੜੀ?
ਕਮੀ ਬਸ ਇਹ ਆ ਵੀ ਬੱਚਿਆਂ ਨੂੰ ਇੱਕ ਸਰਕਾਰੀ ਸਕੂਲ ਬਣ ਜਾਵੇ, ਕਿਉਂਕਿ ਪ੍ਰਾਈਵੇਟ 'ਚ ਬੱਚਿਆਂ ਨੂੰ ਪੜ੍ਹਾਉਣਾ ਅੱਜ ਕੱਲ੍ਹ ਬਹੁਤ ਜ਼ਿਆਦਾ ਔਖਾ ਵਾ, ਹੈ ਨਾ। ਸਕੂਲ ਬਣ ਜਾਵੇ, ਬਾਕੀ ਇਹ ਸਾਡੇ ਨਾਲ ਖੜ੍ਹੇ ਆ।
ਅ, ਸੋ ਤੁਹਾਨੂੰ ਦੱਸ ਦਈਏ ਕਿ ਅ, ਇਸ ਟਾਈਮ ਅਸੀਂ ਖੜੇ ਹਾਂ ਲੁਧਿਆਣਾ ਦੇ ਹੀ ਸ਼ਹੀਦ ਭਗਤ ਸਿੰਘ ਨਗਰ ਪਿੰਡ ਦੇ ਵਿੱਚ ਔਰ ਅੱਜ ਤਕਰੀਬਨ ਸਾਢੇ ਤਿੰਨ ਵਜੇ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਅੱਜ ਇੱਕ ਪ੍ਰੈਸ ਕਾਨਫਰੰਸ ਹੋਗੀ, ਉਸ ਤੋਂ ਬਾਅਦ ਅੱਜ ਚੋਣ ਜਾਬਤਾ ਲੱਗੂਗਾ। ਚੋਣ ਜਾਬਤਾ ਤੋਂ ਬਾਅਦ ਪੰਜਾਬ ਦੀ ਪੰਚਾਇਤੀ ਚੋਣਾਂ ਦੀ ਜਿਹੜੀ ਤਰੀਕ ਹੈ ਉਹ ਸਾਹਮਣੇ ਆ ਜੂਗੀ, ਕਿਸ ਤਰੀਕ ਨੂੰ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪੰਚਾਇਤੀ ਚੋਣਾਂ ਹੋਣਗੀਆਂ। ਤਾਂ ਕਿਤੇ ਕਿਤੇ ਆ ਕੇ ਪਿੰਡ ਦੀਆਂ ਜਿਹੜੇ ਅੱਜ ਅਸੀਂ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਪਿੰਡ 'ਚ ਖੜ੍ਹੇ ਹਾਂ, ਤਾਂ ਸਾਹਮਣੇ ਜਿਹੜੀ ਗੱਲ ਆਖੀ ਜਿਹੜੇ ਪਿੰਡ ਦੇ ਵੀ ਇੱਕੋ ਸਮੱਸਿਆ ਜਿਹੜੀ ਇੱਕ ਸਿਹਤ ਸੁਵਿਧਾ ਨੂੰ ਲੈ ਕੇ ਡਿਸਪੈਂਸਰੀ ਨਹੀਂ ਹੈ। ਔਰ ਮਾਨ ਸਰਕਾਰ ਤੋਂ ਦੁਆਰਾ ਇੱਕ ਬ- ਬ- ਲੋਕਾਂ ਨੇ ਗੱਲ ਕੀਤੀ ਵੀ ਅ, ਮੁਹੱਲਾ ਕਲੀਨਿਕ ਬਣ ਚੁੱਕੇ ਹੈ, ਐਮੀਨੈਂਸ ਸਕੂਲ ਬਣ ਰਿਹਾ, ਲੇਕਿਨ ਪਿੰਡਾਂ ਦੇ ਵਿੱਚ ਇਸ ਟਾਈਮ ਇਸ ਖਾਸ ਕਰਕੇ ਲੁਧਿਆਣਾ ਦੇ ਸ਼ਹੀਦ ਭਗਤ ਨਗਰ ਅ, ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਹੋਣਾ ਚਾਹੀਦਾ, ਉਸ ਦੇ ਨਾਲ ਹੀ ਇੱਕ ਡਿਸਪੈਂਸਰੀ ਹੋਣੀ ਚਾਹੀਦੀ ਹੈ। ਕਿ ਕਿਤੇ ਆ ਕੇ ਬਜ਼ੁਰਗਾਂ ਨੇ ਇੱਕ ਪਾਰਕ ਦੀ ਵੀ ਗੱਲ ਕਿਤੇ ਆਖੀ ਵੀ ਬੰਦਾ ਸ਼ਾਮ ਦਾ ਟਾਈਮ ਹੁੰਦਾ, ਬੰਦਾ ਪਾਰਕ 'ਚ ਸੈਰ ਕਰਨ ਵਾਸਤੇ ਬੈਠ ਜਾਂਦਾ, ਲੇਕਿਨ ਜਗ੍ਹਾ ਨਹੀਂ ਹੈ ਪਿੰਡ ਦੇ ਵਿੱਚ। ਆਖਿਰਕਾਰ ਪਿੰਡ ਹੁੰਦੇ ਆ, ਸ਼ਾਮਲਾਟ ਦੀ ਜਗ੍ਹਾ ਵੀ ਹੁੰਦੀ ਆ। ਖੈਰ ਇਹ ਤਾਂ ਜਾਂਚ ਦਾ ਵਿਸ਼ਾ ਹੋਊਗਾ, ਅਗਰ ਪਿੰਡ ਹੈ ਤਾਂ ਸ਼ਾਮਲਾਟ ਜਗ੍ਹਾ ਕਿੱਥੇ ਆ, ਉਹ ਜਗ੍ਹਾ ਹੈਗੀ ਆ ਤਾਂ ਉਸ ਜਗ੍ਹਾ ਤੇ ਇਸ ਟਾਈਮ ਕੀ ਬਣਿਆ। ਲੇਕਿਨ ਕਿਤੇ ਕਿਤੇ ਆ ਕੇ ਪਿੰਡ ਵਾਸੀਆਂ ਨੇ ਇਸ ਇਸ ਇਲਾਕੇ ਦੇ ਜਿਹੜੇ ਸਰਪੰਚ ਆ, ਉਹਦੀਆਂ ਤਾਰੀਫਾਂ ਦੇ ਬੇਸ਼ੱਕ ਪੁਲ ਬੰਨ੍ਹੇ ਆ, ਲੇਕਿਨ ਹੁਣ ਅਗਲੀ ਵਾਰ ਇਸ ਇਲਾਕੇ ਦੇ ਜਿਹੜੇ ਲੋਕ ਹੈ, ਉਹ ਕਿਸ ਨੂੰ ਸਰਪੰਚ ਬਣਾਉਣਗੇ, ਖੈਰ ਇਹ ਤਾਂ ਸਮਾਂ ਦੱਸੂਗਾ। ਲੇਕਿਨ ਕਿਤੇ ਕਿਤੇ ਆ ਕੇ ਹੁਣ ਪੰਜਾਬ ਦੀ ਪੰਚਾਇਤੀ ਚੋਣਾਂ ਦਾ ਅੱਜ ਸ਼ਾਮ ਤੋਂ ਬਾਅਦ ਉਸ ਤਰੀਕ ਦਾ ਬਿਗਲ ਵੱਜ ਜੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਪਿੰਡ ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।